ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to vlog channel. ਫਿਰ ਲਾਈਕ ਕਮੈਂਟ ਬਾਕਸ ਕਰਿਓ। ਹੁਣ ਆਪਾਂ ਚੱਲਦੇ ਆ ਬਾਹਰ, ਹੁਣ ਦਿਖਾਉਂਦੇ ਹਾਂ ਬ੍ਰੇਕ। ਇਹ ਦੇਖੋ, ਤੇ ਬੈਠੇ ਨੇ ਸਾਰੇ। ਗਾਇਸ, ਇੱਧਰ ਆ ਕੇ ਦੇਖੋ।
ਉਹੀ ਤਾਂ ਗੱਲ ਹੈ, ਇਹ ਤਾਂ ਹੈ।
ਦਾਦੀ, ਦਾਦੀ।
ਹਾਂਜੀ, ਪਿਓਰ ਜੋ ਬਰਬਰੀ ਦੀ ਸ਼ਰਟ ਹੈ ਦੀਦੀ, ਇਹ ਫਰਾਕ ਸੂਟ ਬਣਾਓਗੇ ਨਾ?
ਹਾਂ, ਚੱਲਦੇ ਆ ਆਪਾਂ ਉਹਨਾਂ ਕੋਲ।
ਆ ਨਾਨੀ ਦੇ ਬਣਾ, ਮੈਨੂੰ ਨਹੀਂ ਚੰਗਾ।
ਦੇਖੋ ਜੀ, ਪਹਿਲਾਂ ਰੋਂਦੀ ਵੀ ਸੀ, ਚੁੱਪ ਹੋ ਗਈ। ਚਲੋ ਆਪਾਂ ਚੱਲਦੇ ਹਾਂ ਬੁਟੀਕ ਦਿਖਾਉਣ ਤੇ ਘਰ। ਅਬ ਬੁਟੀਕ ਰੈਡੀ ਹੋ ਗਿਆ। ਇਹ ਪੂਰਾ ਬੁਟੀਕ ਰੈਡੀ ਹੋ ਗਿਆ ਸਾਰਾ, ਅੰਦਰ ਸਾਰੇ ਕਾਊਂਟਰ ਕਾਊਂਟਰ ਆ ਸਾਰਾ ਘਰ। ਮੈਂ ਜੀ ਕਿੱਥੇ ਉਹਦਾ ਪਤਾ ਹੀ ਲੱਗ ਗਿਆ ਹੋਣਾ ਕਿ ਕਿੱਥੇ ਪਤਾ ਅੰਦਰ ਹੋਣੇ। ਤੇ ਆ ਇਹ ਵੱਡੇ ਕੈਮਰੇ ਦੇਖ ਲਓ। ਆ ਦੇਖੋ ਕਿੱਥੇ ਕਰਤਾ। क्या बंदर है, क्या बंदर हो जैसे ऊपर चढ़ा। अरे आंटी ਕੱਟ ਕੇ ਨਿਕਲ ਸਾਰਾ ਬਣ ਗਿਆ ਘਰ। ਤੇ ਇੱਧਰ ਇੱਕ ਬਾਥਰੂਮ ਹੈ ਨਾ, ਅੰਦਰ ਵੜਦੇ ਆ ਠੰਡੀ ਹਵਾ ਦਿੰਦਾ ਜੀ। ਦੇਖੋ ਗਾਇਸ, ਬਹੁਤ ਠੰਡੀ ਹਵਾ ਦਿੰਦਾ ਅੰਦਰ, ਬੜੀ ਤਾਂ ਹੁੰਦਾ ਇੱਦਾਂ। ਆਹ ਭਾਈ, ਮਿਸਤਰੀਆਂ ਨੇ ਕੀ ਕਰਤਾ, ਕੰਮ ਖਰਾਬ ਕਰਤਾ। ਇੱਥੇ ਵੀ ਗੱਦਾ ਬਣਾਤਾ। ਇੱਟਾਂ ਵੀ ਸਾਰੀਆਂ ਤੋੜਤੀਆਂ ਇੱਧਰਲੀਆਂ। ਆ ਵੀ ਸਾਰੀ ਠਾ ਹੀ ਦਿੱਤੀਆਂ ਇੱਟਾਂ, ਸਾਰੀ ਇੱਟਾਂ ਠਾਤੀਆਂ। ਆਸ਼ਕਾ ਦੇ ਵਿੱਚ ਇਹਨਾਂ ਦੀ ਚੋਰੀ ਹੁੰਦੀ ਆ, ਉਹਦੇ ਵਿੱਚ ਇਹਨਾਂ ਦੀ ਚੋਰੀ ਹੁੰਦੀ ਆ। ਤੋ ਗਾਇਸ, ਹੁਣ ਇਹ ਕਿੱਦਾਂ ਗੱਲਾਂ ਕਰ ਰਹੀ ਹੈ, ਜਿੱਦਾਂ ਕਿਤੇ ਪੁੱਤ ਦਾ ਵਿਆਹ ਹੁੰਦਾ।
ਹੋਣਾ ਹੀ ਹੈ ਕਿਸੇ ਦਿਨ।
ਪੁੱਤ ਦਾ ਵਿਆਹ।
ਹੋਣਾ ਹੀ ਹੈ ਪੁੱਤ ਦਾ, ਤੂੰ ਕੀ ਕਰਨਾ?
ਮੈਂ ਕੀ ਦੇਖ ਇੱਧਰ ਦੇਖੋ।
ਇਹ ਸਰਵਾਲਾ। ਇਹ ਸਰਵਾਲਾ।
ਪਾਏ ਮਾਰ ਕੰਗਣੇ ਇਹਨਾਂ ਨੇ।
ਸਰਵਾਲਾ।
ਕੰਨਾਂ 'ਚ ਤੇ ਪੂਰਾ ਦਿਖਾ ਰਹੀ ਆ।
ਸਰਵਾਲਾ ਪੂਰਾ।
ਇੱਧਰ ਆ ਬੈਠੇ ਨੇ। ਮੈਂ ਖੜੀ ਦੇਖ, ਮੇਰੀ ਗੱਲ ਸੁਣ।
ਨਹੀਂ, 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 ਰਾਤ ਤੇ ਕੱਲ ਹੀ ਨਹੀਂ ਦੇਖਿਆ ਹੈਗਾ, ਦੇਖ ਲਓ।
ਗਾਇਸ, ਹੁਣ ਆਪਾਂ ਸੁਣ ਲਓ, ਮੈਂ ਗੱਲ
ਕਰਨੀ ਆ। ਨਹੀਂ, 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 ਇਹ ਤਾਂ ਮੈਂ ਦੇਖ ਲਿਆ ਸੀ।
ਬਹੁਤ ਸੋਹਣੀ ਮਿੱਤਰ। ਤੇ ਮੰਮਾ ਇੱਧਰ ਬੈਠੇ ਕੌਫੀ।
ਕੌਫੀ ਨਹੀਂ ਪੀਂਦੇ, ਮੰਮਾ ਪੀਂਦੇ ਨੇ ਚਾਹ।
ਕੌਫੀ।
ਮੰਮਾ ਦੀ ਸ਼ੱਕਰ ਖਤਮ ਹੋ ਗਈ ਤੇ ਮੰਮਾ ਨੇ ਅੱਜ ਮਜਬੂਰੀ 'ਚ ਦੋ ਕੁ ਦਾਣੇ ਚੀਨੀ ਦੇ ਪਾ ਕੇ ਚਾਹ ਬਣਾਈ ਹੈ, ਕਿਉਂਕਿ ਸੁਸਤੀ ਚੜ੍ਹਦੀ ਪਈ ਸੀ। ਤੁਸੀਂ ਪੀਣੀ ਹੈ? ਆਜੋ ਪੀ ਲਓ। ਇੱਕ ਮਿੰਟ ਦੀਦੀ, ਹੋਲਡ ਰੱਖਿਓ।
ਮੈਂ ਕੁਲਵਿੰਦਰ ਸਾਹਿਬ
ਇਹ ਕਾ ਵਿੱਚੇ ਘੁੰਮੀ ਜਾਂਦੀ ਆ।
ਅੜੀਏ ਅਮਨ, ਮੇਰਾ ਸੂਟ ਮੈਂ ਲੈਣਾ ਤੀਆਂ ਵਾਸਤੇ।
ਕੀ ਬਣਾਉਣੀ ਹੈ ਦੀਦੀ, ਕੀ ਬਣਾਈ ਹੈ?
ਕਹਿੰਦੀ ਹੈ ਨਾ ਜਿਵੇਂ ਇਹ ਪਹਿਲਾਂ ਵੀ ਏਦਾਂ ਹੀ ਸੀ, ਇਹਨਾਂ ਨੂੰ ਪਾਲਿਆ ਕਿੰਨਾ ਕੀਤਾ ਕਿੰਨਾ।
ਰੋ ਰੋ ਕੇ ਪਾਲਿਆ ਉਹਨੂੰ।
ਇਹ ਮੇਰੇ ਪਿਛਲੇ, ਇਹ ਮੇਰੇ ਤੋਂ ਪਹਿਲਾਂ ਜੰਮੀਆਂ ਨੇ, ਇਹਨਾਂ ਨੂੰ ਪਤਾ ਨਹੀਂ ਵੀ ਸਾਡੀ ਮਾਂ ਏਦਾਂ ਕਰਦੀ।
ਪਹਿਲਾਂ ਹੀ ਜੰਮੀਆਂ। ਹੁਣ ਨਾ ਪਰਮਜੀਤ, ਹੁਣ ਅੰਦਰੋਂ ਆਉਂਦੀ ਤੇ ਕਹਿੰਦੀ ਸੋਨੂੰ ਦੁੱਧ ਹੈਗਾ ਈ, ਸੋਨੂੰ ਕਹਿੰਦੀ ਦੁੱਧ ਹੈਗਾ ਈ।
ਸੋਨੂੰ, ਤੂੰ ਵੀ ਭਾਗ ਲੈ ਲੈ।
ਨਹੀਂ, ਚਾਹ ਹੀ ਹਰਾਮ ਕਰ ਛੱਡੀ ਮੇਰੀ। ਲੈ ਜਾ ਪੱਟੀ।
ਦਾਜ ਸੋਨੂ ਦਾ ਆਇਆ, ਕਹਿੰਦੀ ਦਾਜ ਪਿਆ, ਕਿਹੜਾ ਪਸੰਦ ਕਰਨਾ ਕਰ ਲੈ।
ਮੈਨੂੰ ਤਾਂ ਦਿੰਦੇ ਨੀ ਜਿਹੜਾ ਮੈਂ ਲਾਇਕ ਕਰਦੀ ਸੂਟ, ਮੈਨੂੰ ਤਾਂ ਦਿੰਦੀਆਂ ਨਹੀਂ।
ਆ ਪਰਚੀਆਂ ਲਾ ਕੇ ਏਦਾਂ ਹੀ ਲਾ
ਮੇਰੀ ਤਾਂ ਰੇਂਜ ਤੋਂ ਬਾਹਰ ਨੇ,
ਚੁੰਨੀ ਜਿਹੜੀ ਲਈ ਆ, ਚੁੰਨੀ ਜਿਹੜੀ ਲਈ ਸੀ, ਚੁੰਨੀ ਜਿਹੜੀ ਲਈ ਆ ਸੂਟ ਨਾਲ।
ਸੋਨੂ,
ਮੇਰੀ ਤਾਂ ਰੇਂਜ ਤੋਂ ਬਾਹਰ ਨੇ, ਤੂੰ ਲੈ ਦੇ ਲਿਆ।
ਮੈਨੂੰ ਕੀ ਪਤਾ।
ਅੰਗਰੇਜ਼ੀ ਕਹਿੰਦੀ ਜਿਹੜਾ ਮੈਂ ਲੈਕ ਕਰਦੀ ਉਹ ਤਾਂ ਦਿੰਦੀਆਂ ਨਹੀਂ।
ਦਿਲ ਹੋਣਾ ਚਾਹੀਦਾ, ਦਿਲ ਹੋਣਾ ਚਾਹੀਦਾ, ਜਮਾਨ ਤੇ ਉਮਰਾਂ ਚ ਕੀ ਰੱਖੇ ਨੇ।
ਪਹਿਲਾਂ ਲਾਉਂਦੇ, ਪਹਿਲਾਂ ਲਾਉਂਦੇ ਹੁੰਦੇ ਏਦਾਂ ਹੀ।
ਲੈ ਗੱਲ ਕੀ ਚੱਲਣ ਦੀ।
ਆ ਸੂਟ ਜਿਹੜਾ ਮੈਂ ਪਸੰਦ ਕਰਦੀ ਪਰ ਦਿੰਦੇ ਵੀ ਨਹੀਂ ਤੁਸੀਂ ਕੋਲ।
ਲੈ ਲੈ, ਤੂੰ ਤਾਂ ਕਰਦੀ 10 20 ਹਜ਼ਾਰ ਵਾਲਾ ਪਸੰਦ।
ਉਹ ਸੂਟ ਤਾਂ ਮੇਰੀ ਇੱਕ ਅੰਮ੍ਰਿਤਸਰੀ ਸੂਟ ਦੇ ਦੇ ਮੈਨੂੰ।
ਕਿਹੜਾ?
ਅੰਮ੍ਰਿਤਸਰੀ ਉਹ ਪਿਆ ਜਿਹੜਾ ਸੂਟ।
ਅੱਛਾ, ਉਹ ਸੂਟ 2 ਲੱਖ ਦਾ।
ਹਾਂ, 2 ਲੱਖ ਦਾ?
ਹਾਂ।
ਇਹੀ ਸੂਟ ਪਾਈ 2000 ਦਾ ਲਿਆ ਕੇ ਦਿਖਾ ਦੂੰ। ਇਹੋ ਜਿਹੇ ਕਲਰ ਚ ਸੂਟ ਜਿੱਦੇ ਪਾਇਆ ਹੋ ਤੇ ਕਹੂੰਗੀ ਸਾਡੀ ਜੀ ਉਹਦੇ ਮੈਂ ਗਾਣਾ ਲਾਉਂਗੀ, ਸਾਡੀ ਜ਼ਿੰਦਗੀ ਇਹ ਠਾ ਬੱਲੀਏ ਨੀ ਸਾਨੂੰ ਸੂਟਾਂ ਲੈਣ ਦੀ ਪਰਵਾਹ ਨਹੀਂ।
ਚੱਲ ਤੂੰ ਮੇਰਾ ਪਰਸ ਲੈ ਕੇ ਆ, ਦੀਦੀ ਨੂੰ ਸਟੈਪਲਰ ਦਵਾਂ ਮੈਂ। ਮਾਂ ਜ਼ਿੰਦਗੀ ਹੋਏ ਮਨਪ੍ਰੀਤ ਵਰਗੀ ਠਾ।
ਹਾਂ ਹਾਂ।
ਮਨਪ੍ਰੀਤ, ਇੱਧਰ ਸਟੈਪਲਰ ਹੈ ਨਹੀਂ, ਉੱਡ ਨਾ ਜਾਣ ਪਰਚੀਆਂ ਵੀ ਸੂਟਾਂ ਦਾ ਪਸੰਦ ਕਰਨਾ।
ਕਾਲੀ ਬਿੰਦੀ ਲਾਈ। ਤੈਨੂੰ ਕਹਿਣ ਤੇ ਦਈ ਆ, ਮੇਰਾ ਬੈਗ ਲਿਆ ਅੰਦਰੋਂ।
ਠੀਕ ਆ, ਮੈਨੂੰ ਲੈ ਕੇ
ਨਾਲ ਜੋੜ।
ਸੋਨੂੰ, ਮੰਮੀ ਨੂੰ ਫੜਾ ਸਟੈਪਲਰ, ਤੇਰੇ ਸਟੈਪਲਰ ਲਾ ਦਿੰਦੀ।
ਲੈ ਕੇ ਦੇ ਮੈਨੂੰ 600 ਰੁਪਏ ਚਾਹੀਦਾ, ਮੈਨੂੰ ਤਾਂ 600 ਰੁਪਏ ਦਾ ਤੁਮਰਾ ਦਿਲ ਆਇਆ ਤੂੰ 600 ਰੁਪਏ ਦੇ ਦੇ।
ਮੈਂ ਵੀ ਹੌਲੀ ਬੋਲੀ ਗਗਨ, ਉੱਥੇ ਸਟੈਪਲਰ ਪਿਆ ਸੀ ਅਲਮਾਰੀ 'ਚ।
ਪਹਿਲਾਂ ਮੇਰਾ ਪਰਸ ਲੈ ਕੇ ਆ, ਅੰਦਰ ਪਿਆ ਉਹਦੇ ਤੇ ਟੋਕਰੀ ਦੇ ਉੱਪਰ।
ਕਿੱਥੇ ਪਿਆ ਫਰਕ ਤੇਰੇ ਦੀਦੀ?
ਮੈਂ ਕੱਪੜੇ ਧੋਣੇ ਸੀ, ਕੋਈ ਬੋਰਡ ਹੀ ਨਹੀਂ ਵਿਹਲਾ ਹੁੰਦਾ ਹੈਗਾ ਰੋਜ਼ ਹੀ। ਨਹੀਂ ਸੋਨੂੰ, ਉਹ ਟਾਈਲਾਂ ਜੀਆਂ ਸਾਰੀਆਂ ਟਰਾਲੀ ਉਹ ਕਰਕੇ ਗਈ ਅੱਗੋਂ।
ਹੋਰ ਟਰਾਲੀ ਚੜਾਤੀ ਉੱਤੇ।
ਦੇਖੀਓ ਸਾਰੀਆਂ ਟਾਈਲਾਂ ਜੀਆਂ ਹਿੱਲ ਲੱਗੀਆਂ ਮੂਹਰੇ ਬੁਟੀਕ ਦੇ ਮੂਹਰੇ।
ਯਾਰ, ਮਿੱਟੀ ਕੱਚੀ ਕੱਚੀ ਉੱਤੇ ਟੈਲਾਂ ਲਾਤੀਆਂ, ਐ ਟੈਲਾਂ ਲਾਉਂਦੇ ਨੇ, ਤੁਸੀਂ ਹੌਲੀ ਕੁੱਟ ਕੇ ਟੈਲਾਂ ਲਾਓ।
ਹੋਰ ਕੀ ਏ? ਮੈਂ ਤਾਂ ਹੁਣ ਫਤਿਹ ਨੇ ਵੀਡੀਓ ਬਣਾ ਕੇ ਲਿਆਂਦੀ, ਮੈਂ ਤੇ ਉਹਦੇ 'ਚ ਵੇਖਿਆ, ਮੈਂ ਕਿਹਾ ਆਹ ਕੀ?
ਹਾਂ, ਟੈਲਾਂ ਇਹਨਾਂ ਬੁਟੀਕ ਵਾਲੀਆਂ ਹੈ,
ਬੁਟੀਕ ਵਾਲੀਆਂ ਨਹੀਂ, ਬਾਹਰੇ ਜਿਹੜੀਆਂ ਲੱਗੀਆਂ ਹੋਈਆਂ ਬੁਟੀਕ ਦੇ।
ਬਾਹਰ ਤੇ ਮਿਸਤਰੀਆਂ ਵਾਲੀਆਂ ਲੱਗੀਆਂ ਵੀ ਚੁੱਕ ਕੇ ਖੜਦੇ।
ਹਾਏ ਹਾਏ, ਕਿੱਥੇ ਦੀ ਕਿੱਥੇ ਪਹੁੰਚ ਗਈ ਤੂੰ।
ਹਾਂ, ਮੈਨੂੰ ਤਾਂ ਆਹੀ ਟੋਕਰੀ ਕਿਹੜੀ ਤੋਂ ਪਿਆ?
ਬਾਹਰ ਹੀ ਟੋਕਰੀ ਦੇ ਉੱਪਰ ਪਿਆ, ਇਹਨੂੰ ਉੱਥੇ ਰੱਖ, ਟੋਕਰੀ ਦੇ ਉੱਪਰ ਪਿਆ ਹੋਇਆ ਪਰਸ।
ਅੱਛਾ, ਪਰਾਂ ਪਿਆ, ਪਿਆ ਠੀਕ ਆ।
ਹਾਂ, ਮੈਨੂੰ ਲੱਗਦਾ ਫਤਿਹ ਵੀ ਨਾਲ ਬਹਿ ਗਿਆ।
ਕਿੱਥੇ ਗਿਆ?
ਨਹੀਂ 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 ਨਹੀਂ, ਫਤਿਹ ਤਾਂ ਆ ਆਉਂਦਾ।
ਮੈਂ ਥੋੜਾ ਜਾਣਾ, ਮੈਂ ਨਹੀਂ ਜਾਣਾ।
ਹਾਂਜੀ, ਨਹੀਂ ਪੁੱਤ, ਨਾਲ ਜਾਣਾ ਵੀ ਨਹੀਂ ਹੈਗਾ ਤੁਸੀਂ। ਮੈਂ ਤੁਹਾਨੂੰ ਬਸ ਹੁਣ ਉਹ ਮੰਮਾ ਬੁਲਾ ਰਹੀ ਫਤਿਹ।
ਚਲੋ ਬੁਟੀਕ ਵਾਲਾ ਲੈ।
ਆ ਚੱਪਲ ਲੈ ਲੈ, ਮੈਨੂੰ ਉਹ ਚੱਪਲ ਦਾ
ਫੜਾ ਤਾਂ ਤੈਨੂੰ ਮੈਂ ਕੱਟਤਾ ਸੀ ਦੀਦੀ ਦਾ ਫੋਨ, ਤੈਨੂੰ ਦਿੱਤਾ ਸੀ ਵੀ ਤੈਨੂੰ ਚਾਹੀਦਾ ਏ।
ਕਦੋਂ ਬਣਾਇਆ ਬੁਟੀਕ ਵਾਲਾ? ਨਾ ਨਾ ਦੇਈ ਫਿਰ, ਮੇਰੇ ਕੋਲ ਉੱਥੇ ਰੰਗ ਨੇ ਸਾਰੇ ਸੂਟਾਂ ਦੇ।
ਆ ਹੀ ਪਿਆ, ਲੈ ਜਾ ਫਤਿਹ। ਫਤਿਹ,
ਖਾਣ ਨੂੰ ਲੈ ਕੇ ਆਉਂਗੀ।
ਹਾਂ ਹਾਂ ਪੁੱਤ, ਕੀ ਖਾਣਾ ਦੱਸ ਦੇ।
ਅਮਨ, ਕੁਛ ਨਾ ਲਿਆਈ ਇਦਾਂ ਦਾ, ਕੁਰਕੁਰੇ ਚਾਂਪ ਕੁਛ ਨਾ ਲਿਆਈ, ਚੰਗਾ?
ਚਾਪ ਚੂਪ ਨਹੀਂ ਲਿਆਉਣਾ ਹੈਗਾ, ਫਰੂਟ ਲਿਆਉਂਗੀ।
ਸੂਪ ਲੈ ਆਈ, ਸੂਪ।
ਨਹੀਂ, ਸੂਪ ਵੀ ਨਹੀਂ ਲੈਣਾ ਪੁੱਤ, ਗਰਮ ਹੁੰਦਾ ਏ।
ਫਰੂਟ ਲਿਆਉਂਗੀ, ਫਰੂਟ।
ਹਾਂ, ਠੀਕ ਹੈ।
ਫਰੂਟ ਲੈ ਆਈ।
ਹਾਂ, ਲੈ ਨੀ ਸਾਨੂੰ।
ਹੁਣ ਕੈਮਰੇ ਤੇ ਰੱਖ ਲਓ ਕਦੇ ਦੀ ਵੀਡੀਓ ਬਣਾਉਣ ਤੇ। ਹੱਥ ਨਾਲ ਠੀਕ ਠੀਕ ਕਰਕੇ ਤੇ ਫਿਰ ਵਧੀਆ ਹੁੰਦਾ, ਵਧੀਆ ਹੁੰਦਾ। ਤੇਰਾ ਫੇਸ ਵਧੀਆ ਆ ਰਿਹਾ ਹੈ।
ਮੇਰੀ ਇਹ ਹੈਂਡ ਕਿੱਟ 'ਚ ਸਾਰਾ ਕੁਝ ਹੁੰਦਾ, ਵਿੱਚ ਹੀ ਮੇਕਅਪ ਦਾ ਸਮਾਨ, ਵਿੱਚ ਹੀ ਮੇਰਾ ਸਮਾਨ।
ਤੇ ਨਾਲ ਸੀਸਾ, ਨਾਲ ਸੀਸਾ ਵੀ ਹੁੰਦਾ ਹੈ?
ਸੀਸਾ ਸੂਸਾ ਨਹੀਂ ਹੁੰਦਾ ਹੈਗਾ।
ਫਿਰ ਸੁਰਖੀ ਕਾਹਦੇ ਨਾਲ ਲਾਂਗੀ ਬਿਨ ਸੀਸੇ?
ਉਹ ਮੈਂ ਘਰੋਂ ਲਾ ਕੇ ਜਾਂਦੀ ਹਾਂ, ਮੇਕਅਪ ਥੋੜੀ ਕਰਨ ਜਾਂਦੇ, ਸਕੂਲ ਬੱਚਿਆਂ ਨੂੰ ਪੜ੍ਹਾਉਣ ਜਾਂਦੇ ਆ।
ਆਪ ਹੀ ਤਾਂ ਕਹਿ ਰਹੇ ਮੈਂ ਮੇਕਅਪ।
ਮਤਲਬ ਕਿ ਹੁੰਦਾ ਕਿਤੇ ਐਮਰਜੈਂਸੀ ਕਦੀ। ਵਿਚਾਰੀਆਂ ਮੈਡਮਾਂ ਸਵੇਰੇ ਸਵੇਰੇ ਬਿਜ਼ੀ ਹੁੰਦੀਆਂ ਨੇ ਕਈ ਵਾਰੀ।
ਠੀਕ ਹੈ, ਠੀਕ ਹੈ।
ਅਜੇ ਮੈਂ ਚੌਲ ਧਿਆਨ ਰੋਪੜ, ਅੱਛਾ ਜੀ, ਮੈਂ ਸਾਰਾ ਕੁਝ ਲਿਖਿਆ ਹੋਇਆ ਜੀ, ਮੈਂ ਭੁੱਲ ਜਾਣਾ ਫਿਰ ਯਾਰ।
ਲੱਗਿਆ ਹੀ ਤੇਰਾ।
ਨਹੀਂ ਲੱਗ ਗਿਆ ਯਾਰ।
ਐਡੀ ਦੂਰ ਨਾ ਲਾ।
ਲੈ, ਕਹਿੰਦੇ ਐਡੀ ਦੂਰ ਨਾ ਲਾ।
ਨਾ, ਨਾ, ਐਡੀ ਦੂਰ ਨਾ ਲਾ।
ਦੀਦੀ ਨੇ ਕੱਲੀ ਕੱਲੀ ਚੀਜ਼ ਲਿਖੀ ਹੋਈ ਵੀ ਆਹ ਬਿਨਾਂ ਸਿਲਾਈ ਤੋਂ ਦੇਣਾ। ਤੇਰੇ ਹੱਥ ਤੇ ਨਹੀਂ ਆ ਰਿਹਾ ਕੈਮਰੇ 'ਚ। ਦੀਦੀ, ਆ ਇੱਥੇ ਲਾਵਾਂ?
ਹੈਲੋ।
ਇਹ ਹੈਗਾ ਰਮਨ ਦੀਦੀ USA।
ਹਾਂ।
ਚੱਕੋ।
ਕਿਹੜੇ ਫੋਨ ਤੇ?
ਆ ਇਹਦੇ ਤੇ ਲਾ ਦਾਂ।
ਹਾਂ, ਕੀ ਲਿਖਿਆ?
5:30 ਹੋ ਚੁੱਕੇ ਨੇ ਤੇ ਆਪਾਂ ਦੀਦੀ ਨਾਲ ਮਾੜਾ ਜਿਹਾ ਕੰਮ ਕਰਾ ਕੇ ਅੱਗੋਂ ਬਾਅਦ ਆਪਾਂ ਚੱਲਦੇ ਆਂ ਰਸੋਈ 'ਚ। ਤੇ ਗਾਇਸ, ਕੱਲ ਵਾਸਤੇ ਮੈਨੂੰ ਇੰਨੀ ਸਾਰੀ ਮੋਟੀਵੇਸ਼ਨ ਤੇ ਇੰਨੀਆਂ ਸਾਰੀਆਂ ਦੁਆਵਾਂ ਦੇਣ ਮੈਨੂੰ ਹੌਸਲਾ ਦੇਣ ਵਾਸਤੇ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ।
ਦੋਨੇ ਹੈਗੇ ਨੇ। ਦੋਨੇ ਹੈਗੇ ਨੇ।
ਉਹ ਕਿੱਦਾਂ ਦੀਦੀ?
ਕਿਹੜਾ?
ਉਹ ਵਾਲਾ।
ਗਗਨ, ਅਮਨ ਮੋਹਾਲੀ ਦਾ।
ਲੈ ਅਮਨ ਦੀਦੀ ਮੋਹਾਲੀ ਤੋਂ, ਤੁਹਾਡਾ ਸੂਟ ਸਟੈਪਲ ਕਰ ਰਹੀ ਹਾਂ। ਚੱਕੋ, ਆਹ ਵਾਲਾ, ਉਹ ਲਾਈਟ ਪਈ। ਗੈਸ ਘੱਟ ਕਰਨਾ ਸੀ ਨਾ, ਇਦਾਂ ਤੇ ਉਹ
ਹਾਂ, ਥੋੜਾ ਘੱਟ ਕਰ ਲੈ।
ਮੈਂ ਗੈਸ ਘੱਟ ਕਰਕੇ ਆਵਾਂ। ਦੇਖੋ ਮੇਰਾ ਕੈਮਰਾਮੈਨ ਆ ਪੂਰਾ ਫੋਕਸ ਆ। ਕੈਮਰਾਮੈਨ ਹੋਵੇ ਤੇ ਇਦਾਂ ਦਾ।
ਨਾਲ ਦੀ ਨਾਲ ਘੁੱਕ ਕੱਚ ਦਾ ਲੱਕ ਲੱਗਾ ਹੋਇਆ ਮੇਰੇ, ਤਾਂ ਕਰਕੇ ਮੈਂ ਘੁੱਕ ਜਾਂਦੀ ਹਾਂ।
ਜਿਹੜਾ ਇੰਨਾ ਧਿਆਨ ਰੱਖਦਾ। ਕੀ?
ਕੱਚ ਦਾ ਲੱਕ ਲੱਗਿਆ ਹੋਇਆ ਮੇਰੇ।
ਕੱਚ ਦਾ ਲੱਕ ਲੱਗਿਆ, ਤਿਲਕ ਜਾਣਾ ਹੈ।
ਠੀਕ ਹੈ।
ਬਸ।
ਨਹੀਂ, ਆਹ ਸਿਲਾਈ ਕਰਨਾ।
ਆਹ ਬਣਾ ਕੇ ਸੈੱਟ ਕਰਤਾ। ਉਹ ਵੀ ਬਣਾਉਣਾ ਨਾ, ਆਹ ਸੂਟ ਕਿੰਨਾ ਸੋਹਣਾ। ਗਾਇਸ, ਆਹ ਸੂਟ ਦੇਖੋ ਕਿੰਨਾ ਸੋਹਣਾ। ਮੈਂ ਤਾਂ ਤੁਸੀਂ ਦੀਦੀ ਹੋਰਾਂ ਦੇ ਲਾਈਵ 'ਚ ਦੇਖਿਆ ਹੋਣਾ। ਬੜਾ ਪਿਆਰਾ ਲੱਗ ਰਿਹਾ ਮੈਨੂੰ ਇਹਦਾ ਕਲਰ ਕੰਬੀਨੇਸ਼ਨ। ਮੈਨੂੰ ਸ਼ੁਰੂ ਤੋਂ ਮਹਿਰੂਨ ਰੈੱਡ ਕਲਰ ਬਹੁਤ ਪਸੰਦ ਨੇ। ਮੈਂ ਤਾਂ ਇਹਦੇ ਤੇ ਸਿਪ ਨਹੀਂ ਲੱਗੀ।
ਇਹ ਇੱਕ ਸੇਲ ਹੋਇਆ, ਇੱਕ ਰਹਿ ਗਿਆ ਆਪਣੇ ਕੋਲ ਪੀਸ।
ਬਈ ਆਹ ਲਾਸਟ ਪੀਸ ਹੈ, ਜਿੰਨੇ ਚੱਕਣਾ ਚੱਕ ਲਓ।
ਜਿਹੜਾ ਲੈ ਗਿਆ, ਹਨਾ? ਲੈ ਗਿਆ, ਜਿਹੜਾ ਰਹਿ ਗਿਆ,
ਜਿਹੜਾ ਲੈ ਗਿਆ, ਲੈ ਗਿਆ, ਜਿਹੜਾ ਰਹਿ ਗਿਆ, ਰਹਿ ਗਿਆ। ਬਹੁਤ ਹੀ ਸਪੈਸ਼ਲ ਸੂਟ ਹੈ। ਪ੍ਰਾਈਸ ਕੀ ਹੈ?
ਪ੍ਰਾਈਸ ਹੈਗਾ 1750।
ਪ੍ਰਾਈਸ ਹੈਗਾ ਜੀ 1750 ਤੇ ਮੈਂ ਵੀ ਇੱਕ Without shipping.
Without shipping. Shipping Punjab ਦੇ ਅੰਦਰ 50 ਰੁਪਏ ਰਹੇਗੀ।
ਸ਼ਿਪਿੰਗ ਪੰਜਾਬ ਦੇ ਅੰਦਰ 50 ਰੁਪਏ ਰਹੇਗੀ ਬਸ। ਤੇ ਮੈਂ ਵੀ ਇਹਦੇ 'ਚ ਦੋ ਤਿੰਨ ਜ਼ੀਰੋਆਂ ਵੱਧ ਲਾ ਕੇ ਤੇ 1750 ਦੀ ਥਾਂ 1,00,750 ਦਾ ਸੂਟ ਬਣਾ ਦੇਣਾ ਹੁਣ ਇਹ। ਜਿੱਦਾਂ ਅਮਨ ਨੇ ਅੱਜ ਕੀਤਾ ਸੀਗਾ। ਮੈਨੂੰ ਕਿਸੇ ਭੈਣ ਦਾ ਮੈਸੇਜ ਆਇਆ, ਕਹਿੰਦੇ ਗਗਨ ਦੀਦੀ, ਇਹ ਸੂਟ 2 ਲੱਖ ਦਾ ਹੈ ਕਿ 20,000 ਦਾ ਜੀ? ਕਿਸੇ ਦੀਦੀ ਨੇ ਕਮੈਂਟ ਵੀ ਕੀਤਾ ਹੋਇਆ ਸੀਗਾ।
ਮੈਂ ਆਪ ਵੇਖੀ ਵੀਡੀਓ ਜਾ ਕੇ, ਮੈਂ ਕਿਹਾ ਕੀ ਪਤਾ ਕਿਤੇ ਕਈ ਵਾਰੀ ਕੋਈ ਬ੍ਰਾਈਡਲ ਕਿਤੇ ਹੈਵੀ ਲਹਿੰਗਾ ਲੂੰਗਾ ਕੋਈ ਸੂਟ ਤਿਆਰ ਕੀਤਾ, ਮੈਂ ਕਿਤੇ ਸੱਚੀ ਕੋਈ 2 ਲੱਖ ਦਾ ਹੋਵੇ। ਪਰ ਉਹ ਬਾਅਦ ਚ ਸੂਟ ਨਿਕਲਿਆ ਪਤਾ ਨਹੀਂ 20,000 ਵਾਲਾ ਸੀ ਦੀਦੀ, 20,000 ਵਾਲਾ ਸੂਟ ਨਿਕਲਿਆ ਸੀਗਾ। ਦੇਖੋ, ਨਾਲੇ ਕਹਿੰਦੇ ਜ਼ੀਰੋ ਦੀ ਕੋਈ ਵੈਲਿਊ ਨਹੀਂ ਹਨਾ, ਤੇ ਜ਼ੀਰੋ ਦੀ ਮੈਂ ਕਹਿੰਦੀ ਬਹੁਤ ਵੈਲਿਊ, ਜਿੱਥੇ ਵੀ ਜ਼ੀਰੋ ਵੱਧ ਘੱਟ ਲੱਗ ਗਈ ਨਾ। ਮਨਪ੍ਰੀਤ ਪੂਰੀ ਸੀਰੀਅਸ ਹੈ, ਪੂਰਾ ਸੀਰੀਅਸ ਹੋ ਕੇ ਮੈਨੂੰ ਸੁਣਦੀ। ਸੱਚ ਮਨਪ੍ਰੀਤ ਕਹਿੰਦੀ ਮੈਨੂੰ ਟਿਊਸ਼ਨ ਕਲਾਸਿਸ ਦਿਆ ਕਰ ਗਗਨ ਦੀਦੀ, ਮੈਨੂੰ ਸਿਰਫ ਕੱਲੀ ਇੰਗਲਿਸ਼ ਇੰਗਲਿਸ਼ ਸਿਖਾ ਦੇ, ਠੀਕ ਹੈ?
ਅੰਗਰੇਜ਼ੀ ਤਾਂ ਠਾ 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 ਕਰਕੇ ਮਾਰੀ ਦੀ।
ਬਸ ਕਾਲਾ।
ਨਹੀਂ ਨਹੀਂ। ਤੇ ਇੱਕ ਦੀਦੀ ਮੈਨੂੰ ਪੰਜਾਬੀ 'ਚ ਨਾਂ ਲਿਖਣਾ ਸਿਖਾ ਦੇ ਮਨਪ੍ਰੀਤ ਮੇਰਾ। ਅੰਗਰੇਜ਼ੀ 'ਚ ਤਾਂ ਮੈਂ ਪਾ ਹੀ ਲੈਂਦੀ ਆ।
ਦੇਖੋ, ਐਵੇਂ ਦੇ ਵੀ ਬੰਦੇ ਦੁਨੀਆ ਤੇ। ਮੈਂ ਪਾ ਲਿਆ ਸੀਗਾ ਵਿੱਚ, ਕਿਉਂਕਿ ਇਹ ਮੇਰਾ ਸਕੂਲ ਵਾਲਾ ਸਟੈਪ ਦਾ ਚਾਹੀਦਾ ਹੁੰਦਾ ਨਾ। ਚਲੋ ਗਾਇਸ, ਇਸ ਤੋਂ ਬਾਅਦ ਆਪਾਂ ਕਿਚਨ 'ਚ ਜਾਂਦੇ ਹਾਂ, ਮੈਂ ਦੀਦੀ ਨਾਮ ਲਿਖਦੀ ਆ, ਮੈਂ ਚੌਲ ਚੂਲ ਭਿਉਂ ਕੇ ਆਵਾਂ। ਆ ਜਾ ਮਨਪ੍ਰੀਤ, ਅੱਜ ਮੇਰਾ ਪੱਕਾ ਕੈਮਰਾਮੈਨ ਬਣ। ਇੱਕ ਮਿੰਟ, ਮੈਂ ਪਹਿਲਾਂ ਚੈੱਕ ਵੀ ਕਰਾਂ ਵੀ ਵੀਡੀਓ ਵਧੀਆ ਬਣਨ ਦੀ ਕਿ ਨਹੀਂ, ਫੇਰ ਆਪਾਂ ਦਿੰਨੇ ਆ ਮਨਪ੍ਰੀਤ ਨੂੰ ਦੁਬਾਰਾ ਕੈਮਰਾ। ਮਨਪ੍ਰੀਤ, ਲੈ ਮੈਨੂੰ ਵੀ ਦੇ ਦੇ। ਉਹਨੂੰ ਤਾਂ ਕਹਿਤਾ you welcome, ਤੇ ਮੈਂ ਵੀ ਤੇਰਾ you welcome ਕਰਾਂ ਹੁਣ। ਕੋਈ ਨਹੀਂ, ਮੈਨੂੰ ਦੂਸਰਾ ਹੀ ਦੇ ਦੇ।
ਮੈਨੂੰ ਤਾਂ ਐਂ ਕਹਿੰਦਾ ਆਈ ਲਵ you Manpreet.
ਠੀਕ ਹੈ ਮਨਪ੍ਰੀਤ, ਆਈ ਲਵ। ਮੈਨੂੰ ਤਾਂ ਕਹਿੰਦੇ ਐਂ ਕਹਿ ਦਿਆ ਕਰੋ ਆਈ ਲਵ you Manpreet. ਮੈਨੂੰ ਤਾਂ ਇਹੀ ਦੇ ਦੇ ਪਾਣੀ। Thank you so much. ਦੇਖੋ ਮਨਪ੍ਰੀਤ ਬਹੁਤ ਜ਼ਿਆਦਾ, ਮਨਪ੍ਰੀਤ ਟੂ ਮੱਚ ਕੋਲਡ ਹੋ ਗਿਆ ਵਾਟਰ।
ਚੱਕ ਦੇ ਫੱਟਾ ਦੀਦੀ, ਚੁੱਕ ਦੇ ਫੱਟਾ।
ਨਹੀਂ, ਜ਼ਿਆਦਾ ਠੰਡਾ ਹੋ ਗਿਆ ਈ।
ਚੱਲ ਫਿਰ ਮਿਕਸ ਕਰ ਥੋੜਾ ਦੀਦੀ ਤੂੰ।
ਹੋਰ ਮੈਂ ਤਾਂ ਠੰਡਾ ਪਾਣੀ ਪੀਂਦੀ ਨਹੀਂ ਹੈਗੀ ਗਾਇਸ। ਠੰਡਾ ਪਾਣੀ ਨਾ ਪੀਆ ਕਰੋ, ਠੰਡਾ ਪਾਣੀ ਨਹੀਂ ਚੰਗਾ ਹੁੰਦਾ ਹੈਗਾ। ਲੈ ਫੜ ਮਨਪ੍ਰੀਤ।
ਗਲਾ ਖਰਾਬ ਹੋ ਜਾਂਦਾ।
ਹਾਂ।
ਛਿੱਕਾਂ ਲੱਗ ਜਾਂਦੀਆਂ ਨੇ।
ਲਓ ਫੜੋ, ਫੜੋ।
ਕੰਬਲ ਵਿੱਚ ਲੁਕਣਾ ਪੈਂਦਾ ਹੈ।
ਅੰਦਰ ਫੋਨ ਪਤਾ ਨਹੀਂ ਆ ਰਿਹਾ ਸੀ ਮੰਮੀ ਦੇ ਫੋਨ ਤੇ ਕਿਹਦਾ। ਫਤਿਹ ਓਏ। ਮੰਮੀ ਨੇ ਨਾ, ਮੈਂ ਤੁਹਾਨੂੰ ਦੱਸਦੀ, ਮੰਮੀ ਨੇ ਪੀਤਾ ਦੁੱਧ ਤੇ ਉੱਥੇ ਕਿਤੇ ਚਾਹ ਪਈ, ਪਤਾ ਨਿੰਬੂ ਪਾਣੀ ਪਿਆ, ਤੇ ਮੰਮੀ ਨੇ ਉੱਥੇ ਜਾ ਕੇ, ਹਾਂ, ਉੱਥੇ ਮੰਮੀ ਨੇ ਜਾ ਕੇ ਤੇ ਚਾਹ ਨਹੀਂ, ਦੁੱਧ ਪੀਣ ਦਾ ਫਾਇਦਾ ਕੀ ਹੋਇਆ ਜਦੋਂ ਬਾਅਦ ਫੇਰ ਚਾਹ ਪੀਣੀ ਹੈ? ਕੀ ਕਰੇ ਬੰਦਾ ਦੱਸੋ? ਤੇ ਅੱਜ ਮੰਮੀ ਦੀ ਚੰਗੀ ਕਲਾਸ ਲਾਈ ਦੀਦੀ ਨੇ। ਗੱਲ ਵੀ ਸਹੀ, ਮੈਨੂੰ ਲੱਗਦਾ ਮੰਮੀ ਨਾ ਥੋੜੇ ਜਿਹੇ ਐਕਟਿਵ ਵੀ ਫੇਰ ਹੀ ਹੋਣਗੇ। ਮੈਂ ਮੰਮੀ ਨੂੰ ਪਹਿਲਾਂ ਵੀ ਬੜੀ ਵਾਰੀ ਕਿਹਾ ਕਿ ਮੰਮੀ ਇਦਾਂ ਨਾ ਕਰਿਆ ਕਰੋ, ਤੁਸੀਂ ਇਦਾਂ ਨਾ ਕਰਿਆ ਕਰੋ। ਮੈਂ ਨਾ ਤੇ ਅੱਜ ਕਹਿ ਕੇ ਹਟੀ, ਮੈਂ ਕਿਹਾ ਮੰਮੀ ਕਹਿ ਰਹੇ ਨਾ ਪੰਜੀਰੀ ਬਣਾਉਣੀ, ਪੰਜੀਰੀ ਬਣਾਉਣੀ, ਤੇ ਉਹ ਡੱਬਾ ਦੇਖ ਲੈ ਤੇ ਤੁਹਾਡੇ ਵਾਲਾ ਕਿੱਦਾਂ ਦਾ ਪਿਆ ਈ। ਮੈਂ ਕਿਹਾ ਕਿੱਦਾਂ ਦਾ ਪਿਆ, ਤੁਸੀਂ ਖਾਧਾ ਨਹੀਂ ਕੀਤਾ ਨਹੀਂ। ਪਤਾ ਕੀ ਚੀਜ਼ ਬਣੀ ਪਈ, ਸਾਰਾ ਕੁਝ ਸਿਰਹਾਣੇ ਰੱਖਿਆ ਹੋਇਆ ਮੰਮੀ ਦੇ, ਤੇ ਮਤਲਬ ਚੁੱਕ ਕੇ ਖਾਣੀ ਤੇ ਆਪ ਹੀ ਹੈ ਨਾ, ਤੇ ਉਹ ਵੀ ਨਹੀਂ ਮੰਮੀ ਖਾਂਦੇ ਹੈਗੇ। ਫਿਰ ਉਹ ਤੇ ਗੱਲ ਦੇਖੋ ਗਲਤੀ ਹੈ ਨਾ, ਇਦਾਂ ਥੋੜੀ ਹੋਣਾ ਚਾਹੀਦਾ।
ਤੇ ਗਾਇਸ, ਅੱਜ ਆਪਾਂ ਬਣਾਏ ਕਾਲੇ ਛੋਲੇ ਤੇ ਵਿੱਚ ਥੋੜੇ ਜਿਹੇ ਰਾਜਮਾ ਮਿਕਸ ਕੀਤੇ ਹੋਏ ਨੇ ਤੇ ਨਾਲ ਮੈਂ ਉਹਦੇ ਬਣਾਣੇ ਨੇ ਚੌਲ। ਤੇ ਮੈਨੂੰ ਲੱਗਿਆ ਸੀ ਟਾਈਮ ਹੈਗਾ ਅਜੇ, ਤੇ ਟਾਈਮ ਤੇ ਵੱਜ ਗਏ ਨੇ 6, ਤੇ ਮੈਂ ਬਸ ਚੌਲ ਭਿਉਂ ਦੇਵਾਂ ਤੇ ਨਾਲ ਪਾਣੀ ਵੀ ਕਰ ਦੇਵਾਂ ਗਰਮ। ਰਾਈਸ ਰੂਈਸ ਜਦੋਂ ਵੀ ਬਣਾਉਣੇ ਹੁੰਦੇ, ਜਿਹੜੀਆਂ ਮੇਰੀਆਂ ਭੈਣਾਂ ਭਾਰ ਭੂਰ ਘਟਾਉਣ ਲੱਗੀਆਂ ਹੋਈਆਂ ਨੇ, ਰਾਈਸ ਬੋਇਲ ਕਰਕੇ ਬਣਾਇਆ ਕਰੋ। ਢਾਈ ਕੁ ਗਲਾਸ ਦੇ ਚੌਲ ਪਤਾ ਬਹੁਤ ਨੇ ਹੈ ਤੁਹਾਨੂੰ। ਫਤਿਹ ਦਮੂ, ਕਿਹਦਾ ਫੋਨ ਨਾਨੀ ਦੇ ਆ? ਲੋ ਜੀ, ਮੈਂ ਪੂਰੇ ਤ੍ਰੈ ਗਲਾਸ ਪਾ ਲਏ, ਤ੍ਰੈ ਵਧੀਆ ਨਹੀਂ ਹੁੰਦੇ, 3.25 ਕਰ ਲਈਏ। ਚੈੱਕ ਕਰੋ, ਥੋੜੇ ਜਿਹੇ ਆਪਾਂ ਨੇ ਉੱਪਰ ਪਾ ਲਏ ਐਕਸਟਰਾ। ਹਾਂਜੀ, ਤੇ ਸਾਡੀ ਜੀ ਤੀਆਂ ਦੀ
ਅੱਜ ਬਣੀ ਹੈ ਛੋਲੇ ਵਾਲੀ ਸਬਜ਼ੀ ਗਾਇਸ।
ਫਤਿਹ ਨਾ ਬਾਹਰੋਂ ਰੇਤੇ
ਪਰ ਪਲਾਟੀ ਭੋਗ ਵੀ ਲੈ ਕੇ ਆਈ, ਕਿੱਦਾਂ ਦੀ ਹੈ?
ਹੈਂ? ਚੌਲ ਭਿਉਂ ਕੇ ਰੱਖ ਦਈਏ, ਛੇਤੀ ਬਣ ਜਾਣਗੇ। ਮਨਪ੍ਰੀਤ ਪੂਰੀ ਖੁਸ਼ ਹੋ ਰਹੀ ਮੈਨੂੰ ਵੇਖ। ਮਨਪ੍ਰੀਤ, ਮੈਨੂੰ ਤੂੰ ਐਂ ਤਾਂ ਤੂੰ ਦੱਸਿਆ ਨਹੀਂ ਮੈਨੂੰ, ਕਿੰਨੇ ਦਿਨ ਹੋ ਗਏ ਭੁੱਖੀ ਮਰਦੀ ਨੂੰ, ਤੇ ਤੂੰ ਮੈਨੂੰ ਇਹ ਨਹੀਂ ਦੱਸਿਆ ਵੀ ਗਗਨਦੀਪ ਤੂੰ ਪਤਲੀ ਹੋ ਗਈ। ਸੀਰੀਅਸ ਹੈ ਮਨਪ੍ਰੀਤ ਪੂਰੀ। ਅਜੇ ਉਹ ਬੋਲਾ, ਉਹ ਕੈਮਰੇ 'ਚ ਨਾ ਮੈਨੂੰ ਵੇਖੀ ਜਾ, ਸੋਨੂੰ ਕੈਮਰੇ 'ਚ ਮੈਨੂੰ ਹੀ ਵੇਖੀ ਜਾਂਦੀ।
ਸੋਹਣੀ ਬਾਹਲੀ ਆ ਦੀਦੀ, ਮੈਂ ਤੈਨੂੰ ਤਾਂ ਦੇਖਦੀ ਮੈਂ ਤੈਨੂੰ ਲਵ ਕਰਦੀ, ਲਵ ਲਾਈਕ ਕਰਦੀ ਸੀ ਤੈਨੂੰ, ਲਾਈਕ।
ਹੈਂ? ਹਾਂ, ਮੈਨੂੰ ਲਾਈਕ ਕਰਦੀ ਆ। ਉਹ ਸਾਡਾ ਯੂਕੇ ਦਾ ਸੰਧਾਰਾ ਆਇਆ, ਜੰਮਨ ਨੇ ਵੀਡੀਓ ਪਾਈ ਸੀ ਨਾ, ਤੇ ਮੈਨੂੰ ਲੱਗਦਾ ਕੋਈ ਸੱਚੀ ਭੈਣ ਸੀਰੀਅਸ ਲੈ ਗਈ, ਉਹਨਾਂ ਨੇ ਸੱਚੀ ਸੰਧਾਰਾ ਭੇਜਿਆ। ਉਹੀ ਤੁਹਾਨੂੰ ਮੰਮੀ ਦੀ ਤੋਰ ਵੇਖ ਹੁਣ, ਮਿੰਟ ਲਾਇਆ ਮੰਮੀ ਨੇ ਅੰਦਰ ਜਾਣ ਨੂੰ। ਮੰਮੀ ਨੂੰ ਨਾ ਇਦਾਂ ਜਾਣ ਬੁੱਝ ਕੇ ਤਾਂ ਤੰਗ ਕਰਦੇ ਰਹਿੰਦੇ ਆ ਕਿ
ਆ ਤੇ ਗਾਇਸ, ਆਹ ਲੱਗ ਗਈਆਂ ਬੁਟੀਕ ਦੀ ਲਾਈਟਾਂ, ਆ ਬਾਹਰ ਦੀ ਲਾਈਟਾਂ, ਚਲੋ ਅੰਦਰ ਦਿਖਾ ਦਿੰਦੇ ਹਾਂ। ਅੱਛਾ, ਹਾਂ, ਅੰਦਰ ਵੀ ਲੱਗ ਗਈਆਂ ਲਾਈਟਾਂ। ਤੇ ਕਾਟਨ ਦੁਕਾਨ ਉਹਦੇ ਪਰ ਬੋਲਦੇ ਹੋਣੇ ਨੇ, ਉਸ ਮੈਂ ਤੁਹਾਨੂੰ ਦਿਖਾਉਂਦਾ। ਆਹ ਲਾ ਬਜਰੀ ਆ ਗਈ, ਸਾਵੀਆਂ ਆ ਗਈਆਂ, ਆ ਗੱਡੀ ਆਂਦੀ ਆ, ਮਿਸਤਰੀ ਆਇਆ ਸੀ ਲਾਈਟਾਂ ਨਾਲ ਨਾਲ। ਤੇ ਆਪਾਂ ਅੱਜ ਆਇਆ ਵਲੌਗ ਬਣਾਏ, ਪਰ ਇਹ ਤਾਂ ਕੋਈ ਕਰਦੇ ਨਹੀਂ, ਕਰਦਾ ਚੱਕਦੇ ਨਹੀਂ। ਦਾਦੀ ਬੈਠੀ ਗਈ ਤੇ ਆਪਾਂ ਚੱਲਦੇ ਹੁਣ ਅੰਦਰ। ਹੁਣ ਅੰਦਰ ਖਾਣੇ ਦਮੂ ਕਿੱਦਾਂ ਬਣੀ ਆਇਆ ਦਿਖਾਵਾਂ।
ਹਾਂਜੀ ਹਾਂਜੀ, ਬੋਲੋ। ਫਤਿਹ ਨਾ ਬੁਟੀਕ 'ਚ ਲਾਈਟਾਂ ਲੱਗੀਆਂ, ਉਹਨਾਂ ਦੀ ਵੀਡੀਓ ਬਣਾ ਕੇ ਲੈ ਕੇ ਆਇਆ।
ਇੱਧਰ ਨੀਤ ਸ਼ਾਪਿੰਗ ਕਰਦਾ ਫਿਰਦਾ ਦਮੂ ਵਾਸਤੇ।
ਕਿੰਨੇ ਸਾਲ ਦੀ ਦਮਨ? ਦਮਨ ਕਹਿ, ਸਾਲ ਦੀ ਤਾਂ ਛੋਟੀ ਹੈ ਪਰ ਵੱਡੀ ਬੜੀ ਹੈ ਕਹਿ।
ਨਹੀਂ, ਤੂੰ ਨੰਬਰ ਦੱਸ ਨਾ ਦਮੂ ਆਪਣਾ।
ਮੈਨੂੰ ਪਤਾ ਹੀ ਨਹੀਂ ਕਿਹੜਾ ਹੁੰਦਾ।
ਆ ਤੇਰੀ ਸ਼ਰਟ ਦੇ ਪਿੱਛੇ ਲਿਖਿਆ ਹੋਣਾ ਹੈ।
ਹੈਲਦੀ ਹੈ।
ਹੋਰ।
ਇੱਕ ਮਿੰਟ, ਮੈਂ ਸ਼ਰਟ ਦਾ ਨੰਬਰ ਦੱਸ ਦਿੰਦੀ ਹਾਂ। ਸ਼ਰਟ ਦਾ ਨੰਬਰ ਹੈਗਾ 16, ਸ਼ਰਟ ਉਹਦੀ ਦਾ।
ਬਸ ਉਸ ਹਿਸਾਬ ਨਾਲ ਲੈ ਆ, ਸ਼ਰਟ ਦੇ ਨੰਬਰ ਦੇ ਹਿਸਾਬ ਨਾਲ। ਇੱਧਰ ਆਪਾਂ ਇੱਕ ਪਾਸੇ ਚੌਲਾਂ ਦਾ ਪਾਣੀ ਧਰਤਾ।
ਇੰਨੀ ਵੀ ਨਾ ਹੈਲਦੀ ਮੈਨੂੰ ਉਹ ਗੋਰਾ ਹੀ ਦੇ ਦੇ।
ਕਿਤੇ ਟੁੰਨ ਟੁੰਨ ਨਾ ਸਮਝ ਲੈਣ ਦਮੂ ਨੂੰ।
ਕਿਤੇ ਹੋਰ ਸਮਝ ਲੈਣ ਕਹਿੰਦੇ ਨੇ।
ਹਾਂ।
ਉਹ ਐਲੀਫੈਂਟ ਨਾ ਸਮਝ ਲੈਣ।
ਤੂੰ ਐਂ ਕਰ, ਮੈਨੂੰ ਜੋਬ ਤੇ ਰੱਖ ਲੈ, ਸਕੂਲ ਛੱਡ ਦਿੰਨੀ ਆ ਮੈਂ।
ਛੱਡ ਦੇ, ਮੈਂ ਤਾਂ ਕਹਿੰਦੀ।
ਹੈਂ, ਕਿੰਨੀ ਤਨਖਾਹ ਦੇਂਗੀ?
ਤਨਖਾਹ ਥੋੜੀ ਦੇਵਾਂਗੀ।
ਲੈ, ਮੈਂ ਸੋਚਣ ਦੀ ਵੀ ਮੈਂ ਆਪਣੀ ਜੋਬ ਛੱਡ ਕੇ ਤੇ ਮੈਂ ਦੀਦੀ ਨਾਲ ਕੰਮ ਲੱਗ ਜਾਂ, ਦੀਦੀ ਕਹਿੰਦੀ ਤਨਖਾਹ ਨਹੀਂ ਦੇਵਾਂਗੀ। ਦੱਸ ਫਿਰ ਮੈਂ ਟਿੰਡੇ ਲੈਣ ਨੂੰ ਜੋਬ ਛੱਡਣੀ ਇੱਥੋਂ?
ਕਰਿਆ ਕਰਾਂਗੇ ਤਨਖਾਹ।
ਜੇ ਤਾਂ ਤਨਖਾਹ ਪੈਸੇ ਅੱਧੇ ਅੱਧੇ, ਇਹ ਤੇ ਹੋਰ ਨਜ਼ਾਰਾ।
ਜਾਓ, ਮੈਂ ਕਰਦੀ ਹਾਂ, ਮੈਨੂੰ ਦੇ 1 ਰੁਪਿਆ।
ਇਹ ਤਾਂ ਦਮੂ ਹੋਰ ਨਜ਼ਾਰਾ ਹਨਾ।
ਗਗਨ, ਸਟੈਪਲਰ ਦੇ।
ਲੱਖ ਦੀ ਸੇਲ ਵੀ ਹੋ ਗਈ, 50 ਮੇਰਾ, 50 ਤੁਹਾਡਾ।
ਜ਼ੋਰ ਵੀ ਲਾਣਾ ਪੈਣਾ ਪੂਰਾ।
ਹੈਂ?
ਰਾਤ 1 ਵਜੇ ਸੌਂਦੇ ਆ।
ਦੀਦੀ।
ਮੇਰਾ ਹਾਲ ਦੇਖ ਲੈ।
ਇੱਥੇ ਰੱਖਿਆ ਯਾਰ ਸਟੈਪਲਰ ਮੈਂ।
ਮੈਂ ਨਹੀਂ, 2 ਮਿੰਟ ਚ ਹੀ ਗਾਇਬ ਹੋ ਗਈ ਇਹ ਚੀਜ਼।
ਦੇਖੀ ਯਾਰ, ਕਮਾਲ ਹੋ ਗਈ।
ਸਾਡੇ ਘਰ ਦਾ ਹਾਲ ਹੈ, ਫਤਿਹ ਸਿੰਘ ਆਇਆ ਹੋਣਾ ਤੇ ਲੈ ਗਿਆ ਹੋਣਾ, ਵੇਖਾਂ ਦੱਸ, ਐਂ ਹੀ ਅੰਦਰੋਂ ਗੁੰਮ ਹੋਇਆ ਯਾਰ।
ਮੈਂ ਉਹ ਮੇਰਾ ਆਪਦਾ ਪਰਸਨਲ ਸਟੈਪਲਰ ਆ, ਉਹ ਸਾਨੂੰ ਚਾਹੀਦਾ ਹੁੰਦਾ ਉਹ।
ਮਿਲੇ ਦੀ ਗੱਲ ਹੈ, ਦੇਖ ਲੈ। ਮੇਰਾ ਸਿਰ ਦੁਖਣ ਡਿਆ।
ਇੱਥੇ ਸਟੈਪਲਰ ਰੱਖ ਕੇ ਗਈ ਆ ਮੈਂ, ਮੈਨੂੰ ਦੱਸ ਕੀ ਪਤਾ। ਇੱਕ ਆ ਕੁੱਕਰ ਦੀ ਸੀਟੀ ਨੇ ਰੌਲਾ ਪਾ ਰੱਖਿਆ ਵਿੱਚ। ਦਮੂ, ਦਮੂ, ਫਤਿਹ ਨੂੰ ਪੁੱਛ ਕੇ ਆ, ਪੱਕਾ ਉਹਨੇ ਰੱਖਿਆ ਹੋਣਾ। 2 ਮਿੰਟ ਵੀ ਨਹੀਂ ਲੱਗੇ ਹੈਗੇ। ਇੰਨਾ ਪਿਆਰ ਕਿਹੜਾ ਇਹ ਹੈ ਕਿ ਸਾਡਾ ਕਰਮਾਂ ਵਾਲਾ ਪੱਖਾ ਹੈ, ਵਿਚਾਰਾ 24 ਘੰਟੇ ਚੱਲਦਾ ਰਹਿੰਦਾ ਹੈ। ਹਾਂ ਹਾਂ, ਕਰਦੀ ਆ। ਕਰਤਾ, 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 ਕਰਤਾ। ਨਹੀਂ, ਅੱਜ 18 ਤਰੀਕ ਹੋ ਗਈ, 9 ਦਿਨ ਰਹਿ ਗਏ ਤੀਆਂ ਚ। ਤੁਸੀਂ ਨਵਾਂ ਪਾਓਗੇ? ਤੁਸੀਂ ਤਾਂ ਕਹਿੰਦੇ ਹੈਗਾ ਏ।
ਹਾਂ, ਸੂਟ ਹੈਗਾ ਤੇ ਹੈਗਾ।
ਫਿਰ ਜਿਹੜਾ ਹੈਗਾ ਏ ਪਾ ਜਾਓ, ਕੋਈ ਗੱਲ ਨਹੀਂ। ਮੈਂ ਤੇ ਉਹ ਪਾਣਾ ਸੂਟ।
ਪਿਓਰ ਔਰਗੈਂਜਾ ਦੀ ਹੈ ਨਾ, ਉਹ ਐ ਲੱਗਦਾ ਖਿਲਰੀ ਖਿਲਰੀ ਜੀ ਰਹਿਣੀ ਮੇਰੇ ਕੋਲ।
ਤੈਨੂੰ ਪਤਾ ਉਹ ਜਿਹੜੀ ਮੇਰੇ ਸੂਟ ਨਾਲ ਦੀ ਚੁੰਨੀ ਨਹੀਂ ਹੈਗੀ, ਜਿਹੜਾ ਮੈਂ ਪਾਣਾ ਪੀਚ ਜਿਹਾ।
ਕਿਹੜਾ ਪੀਚ?
ਮੈਂ ਸੋਚਣ ਦੀ ਉਹਦੇ ਨਾਲ ਮਹਿਰੂਨ ਚੁੰਨੀ ਜਿਹੜੀ ਮੈਂ ਤੁਹਾਨੂੰ ਜਿਹੜਾ ਸਰਬਜੀਤ ਦੀਦੀ ਨੇ ਸੂਟ ਨਹੀਂ ਭੇਜਿਆ, ਮਹਿਰੂਨ ਚੁੰਨੀ ਉਹੀ ਲੈ ਲਾਂਗੀ ਮੈਂ।
ਉਹ ਲੈ ਲਈ।
ਹੋਰ ਗੋਟਾ ਛੋਟਾ ਵੀ ਲੱਗਿਆ ਹੋਇਆ ਉਹਨੂੰ।
ਮੈਨੂੰ ਪਲੱਕਰ।
ਜੇ ਤੁਸੀਂ ਸਵਾਣਾ ਤੇ ਯਾਰ ਮੈਂ ਇੱਥੇ ਕੱਢ ਕੇ ਰੱਖ ਕੇ ਗਈ ਆ। ਦਮਨ ਕਹਿ, ਦਮਨ, ਫਤਿਹ ਨੂੰ ਬੁਲਾਈ। ਨਹੀਂ, ਫਿਰ ਉਹਨੇ ਨਹੀਂ ਚੱਕਿਆ। ਫਿਰ ਕਿੱਥੇ ਗਿਆ? ਮੈਂ ਤਾਂ ਨਹੀਂ ਕਿਤੇ ਹੋਰ ਰੱਖ ਆਈ।
ਆਹ ਪਿਆ।
ਉਹ ਵੇਖਾਂ ਪਿਆ।
ਆਹੀ ਸੂਟ ਨਹੀਂ ਚੱਕਿਆ ਕੱਲਾ ਜਿਸ ਨੇ।
ਹਾਂ, ਬਾਕੀ ਸਾਰੇ ਚੱਕ ਕੇ ਦੇਖ ਲਏ। ਚੱਲ ਦਮਨ, ਤੂੰ ਵੀ ਸਕੂਲ ਛੱਡ ਦੇ, ਮੈਂ ਵੀ ਸਕੂਲ ਛੱਡ ਦੇਣਾ ਤੇ ਆਪਾਂ ਇੱਥੇ ਘਰੇ ਹੀ ਜੌਬ ਕਰਦੇ।
ਛੱਡਣਾ ਸਕੂਲ ਲੈ।
ਉਹ ਕਹਿ ਰਹੀ, ਕਹਿੰਦੀ ਲਿਆ ਮੈਨੂੰ ਦੋ ਪੈਸੇ, ਮੈਂ ਛੱਡਾਂ ਸਕੂਲ।
ਅੱਛਾ, ਤੇ ਪੜ੍ਹਾਈ ਤੋਂ ਬਿਨਾਂ।
ਹੋਰ ਬਿਨਾਂ ਪੜ੍ਹਾਈ ਤੋਂ ਨੌਕਰੀ ਮਿਲਣ ਦੀ, ਬਿਨਾਂ ਪੜ੍ਹਾਈ ਤੋਂ ਤਨਖਾਹ ਮਿਲਣ ਦੀ, ਹੋਰ ਕੀ ਚਾਹੀਦਾ?
ਗਗਨ, ਆਹ ਸੂਟ ਕੱਟ।
ਕਿਹੜੇ ਵਾਲਾ? ਫੋਟੋ ਦਿਓ ਮੈਨੂੰ ਨਾਲ।
ਯਾਰ, ਤੁਹਾਡੀ ਚੁੰਨੀ ਕਿੱਥੇ ਆ?
ਕਿਹੜੀ ਚੁੰਨੀ?
ਫਤਿਹ ਦੇਖ, ਉੱਥੇ ਬਬਲੀ ਆਂਟੀ ਨਾਲ ਦੇਖ ਗੱਲਾਂ ਹੋ ਰਹੀਆਂ ਉਧਰ ਉਧਰ ਹੀ।
ਹਾਂ, ਬਬਲੀ ਆਂਟੀ ਨਾਲ ਪੂਰੀ ਫਤਿਹ ਦੀ ਵਧੀਆ ਬਣਦੀ ਐ। ਸਾਡਾ ਨਾ ਪਰ ਬੁਟੀਕ ਅੱਗੋਂ ਬਹੁਤ ਨੁਕਸਾਨ ਹੋ ਗਿਆ। ਅੱਜ ਟਰਾਲੀ ਉਹਨਾਂ ਨੇ ਉੱਪਰ ਚਾੜ੍ਹਤੀ, ਉਹ ਟਾਈਲਾਂ ਅਜੇ ਕੱਚੀਆਂ ਲੱਗੀਆਂ ਸੀ ਤੇ ਉਹ ਸਾਰੀ ਉੱਥੋਂ ਟੁੱਟ ਟੱਟ ਗਈ, ਸਾਈਡਾਂ ਤੋਂ ਬਾਉਂਡਰੀ ਵੀ, ਥੱਲੋਂ ਟਾਈਲਾਂ ਟੂਲਾਂ ਵੀ ਸਭ ਹਿੱਲ ਹੁੱਲ ਗਈਆਂ। ਉਹ ਟਰਾਲੀ ਵਾਲਾ ਆਪ ਵੀ ਵਿਚਾਰਾ ਕਹਿੰਦੇ ਫਸ ਗਿਆ ਸੀਗਾ। ਪਰ ਸਾਨੂੰ ਇਹ ਟਾਈਲਾਂ ਇਦਾਂ ਨਹੀਂ, ਫੇਰ ਵੀ ਉਹ ਕੋਈ ਭਾਰੀ ਚੀਜ਼ ਚੜ੍ਹ ਜੇ ਤੇ ਫੇਰ।
ਹਜੇ ਗਗਨ ਦੱਬੀਆਂ ਨਹੀਂ ਨਾ ਗਈਆਂ ਪ੍ਰੋਪਰ ਮਿੱਟੀ।
ਪਰ ਉਹ ਤੇ ਉੱਥੋਂ ਤੇ ਬੜੀਆਂ, ਮੈਨੂੰ ਲੱਗਿਆ ਸੀ ਇੱਕ ਦੋ ਹੀ, ਹੁਣ ਤੇ ਮੈਂ ਵੇਖ ਕੇ ਆਈ, ਸਾਰਾ ਟੁੱਟ ਟੱਟ ਗਈ ਉਹ ਸਾਈਡ ਤੋਂ।
ਦੁਬਾਰਾ ਲਾਉਣੀਆਂ ਪੈਣਗੀਆਂ।
ਹੋਰ ਦਮੂ ਜੌਬ ਨੂੰ ਸੀਰੀਅਸ, ਓ ਵਾਓ, ਦਮੂ ਤਾਂ ਸੀਰੀਅਸ ਲੈ ਗਈ ਜੌਬ ਨੂੰ, ਸੱਚੀ ਛੱਡਣਾ ਚਾਹੁੰਦੀ ਹੈ ਸਕੂਲ। ਛੇਤੀ ਸੂਟ ਲੱਭਣ ਆਈ ਦਮੂ।
ਸਾਈਡ ਤੇ ਹੋ ਜਾਓ।
ਵਧੀਆ ਸੂਟ ਜੇ ਵੇਖ ਕੇ ਲੱਗਾ ਜੀ ਕਰੀ ਜਾਂਦਾ। ਇੱਕ ਤੀਆਂ ਵਾਸਤੇ ਸੂਟ ਸਵਾ ਲਵਾਂ।
ਜੰਮੂ ਮੈਂ ਤਾਂ ਕੀਤਾ ਸੀ।
ਪਰ ਫਿਰ ਸਾਰਿਆਂ ਨੇ ਕਹਿਣਾ ਸਾਡਾ ਧੋਖਾ ਕੀਤਾ। ਮੈਂ ਸਾਰਿਆਂ ਨੂੰ ਕਿਹਾ ਕੋਈ ਗੱਲ ਨਹੀਂ, ਨਵੇਂ ਨਾ ਬਣਾਇਓ, ਇਸ ਵਾਰ ਪੁਰਾਣੇ ਹੀ ਪਾਵਾਂਗੇ।
ਦਾਲ ਸੋਲਡ ਆਈ ਹੀ ਰਹਿ ਗਿਆ ਬਸ।
ਮੈਂ ਤਾਂ ਸੋਚਣ ਦੀ ਵੀ ਇਦਾਂ ਦਾ ਨਾਲ ਫੁਲਕਾਰੀ ਵਗੈਰਾ ਲਈ। ਪਿਛਲੀ ਵਾਰੀ ਵੇਖਿਆ ਸੀ ਮੈਂ ਬਲੈਕ ਸੂਟ ਪਾਇਆ ਸੀ ਉਹ।
ਫਤਿਹ ਛੱਡ ਦੇ ਪੁੱਤਰੀ, ਛੱਡ ਦੇ।
ਜਦੋਂ ਆਪਾਂ ਉਹਦੇ ਨਾਲ ਗਏ ਹਾਂ ਕਿਰਨ ਨਾਲ, ਕਿੰਨਾ ਸੋਹਣਾ ਲੱਗਣ ਡਿਆ ਸੀ ਉਹ। ਹਾਂ ਹਾਂ, ਸਹੀ ਪੜਿਆ ਹੋਇਆ ਮੈਂ ਤਾਂ। ਇਹ ਕਿੱਥੇ ਆਊ? ਇਹ ਵੀ ਦੋ ਸ਼ਰਟਾਂ ਨੇ ਨਾ?
ਬਸ ਇਹ ਇੱਕ ਸੂਟ ਸੇਲ ਹੋ ਗਿਆ, ਇੱਕੋ ਹੀ ਰਹਿ ਗਿਆ।
ਨਹੀਂ, ਕਿਵੇਂ ਇਹ? ਅੱਛਾ, ਨਾਲ ਪਲੇਨ ਕਿਹੜਾ? ਕੋਈ ਗੱਲ ਨਹੀਂ, ਕਰ ਦਿੰਦੇ ਮੈਂ।
ਇੱਥੇ ਪੂਰਾ ਰਹਿ ਤੇ ਪੂਰਾ ਜੋੜ।
ਕੀ ਇਦਾਂ ਕਰਾਂ?
ਨਾ ਨਾ।
ਖੱਟ ਖੱਟ ਪੂਰਾ।
ਲਓ ਜੀ। ਪਰਨੀਤ ਦਾ ਹੀ ਲੱਗਦਾ ਹਨਾ?
ਪਰਨੀਤ ਦਾ।
ਇਧਰੋਂ ਛੱਡ ਦਾਂ?
ਹਾਂ, ਛੱਡ।
ਹੈਲੋ।
ਛੱਡੀ ਨਾ ਇਧਰੋਂ।
ਹੈਲੋ।
ਨਹੀਂ, ਇਧਰੋਂ ਹੀ ਛੱਡਣਾ।
ਹੈਲੋ। ਹੈਲੋ, ਹਾਂ ਨੀ। ਠੀਕ ਹੈ। ਕਿੰਨੇ? ਠੀਕ ਹੈ।
ਮੈਂ ਸਰਬਜੀਤ ਦੀਦੀ ਨੂੰ ਫੋਨ ਕਰਨਾ।
ਮੈਨੂੰ ਲੱਗਦਾ ਮੇਰੀ ਸ਼ਰਟ ਮਿਲੀ ਨਹੀਂ, ਕਹਿੰਦਾ ਮੇਰੇ ਵਾਲੀ ਸ਼ਰਟ ਦੇ ਪੈਸੇ ਪੇ ਕਰਿਓ।
ਕਿੰਨੇ?
400।
ਹਾਂ, ਫਤਿਹ ਦੀ ਵੀ ਇੰਨੀ ਕੁ ਆਈ ਸੀਗੀ। ਮਿਲ ਗਿਆ ਤੇਰਾ ਸਾਈਜ਼?
ਪਤਾ ਨਹੀਂ।
ਸ਼ੁਕਰ ਹੈ ਜੇ ਮਿਲ ਗਿਆ ਤਾਂ।
ਨਹੀਂ ਮਿਲਿਆ।
ਨਹੀਂ ਮਿਲਿਆ? ਕੀ ਕਰਾਂ, ਛੱਡ ਪਰਾਂ, ਉਹੀ ਪਾ ਲਾਂਗੀ। ਚੁੰਨੀ ਤੇਰੇ ਵਾਲੀ ਲੈਣੀ ਪੈਣੀ ਮੈਨੂੰ, ਜੇ ਕੋਈ ਹੋਰ ਮੈਚ ਕਰਦੀ ਹੋਰ ਲੈ।
ਮੇਰੇ ਵਾਲੀ ਕਿਹੜੀ ਲੱਭਣੀ?
ਇੱਕ ਦਿਨ ਵਾਸਤੇ ਤਾਂ ਜਾਣਾ ਬਸ, ਸੂਟ ਸਵਾ ਕੇ ਬਾਅਦ ਚ ਪੈਂਦੇ ਨਹੀਂ ਹੈਗੇ।
ਲਓ ਜੀ, ਆ ਵੀ ਆਪਣੇ ਕੋਲ ਇੱਕ ਹੀ ਹੈ ਸੂਟ, ਤੁਸੀਂ ਲਾਈਵ
ਆ ਵੀ ਇੱਕੋ ਰਹਿ ਗਿਆ ਭਾਈ, ਜਾ ਕੇ ਲਾਈਵ 'ਚ ਚੈੱਕ ਕਰ ਲਓ ਤੇ ਇਹ ਵੀ ਚੱਕ ਲਓ ਰੱਬ ਦਾ ਨਾਮ ਲੈ ਕੇ।
ਸਲਵਾਰ ਕੱਟੀ ਹੈ। ਦੀਦੀ ਨੂੰ ਪਹਿਲਾਂ ਸੂਟ ਨਹੀਂ ਕੱਟਣੇ ਆਉਂਦੇ, ਜਿਹੜੇ ਕੰਮ 'ਚ ਪਹਿਲਾਂ ਉਹ ਆ ਹੀ ਜਾਂਦਾ ਹੁੰਦਾ ਫਿਰ।
ਉਹ ਮੈਂ ਕੁਲਵਿੰਦਰ ਨੂੰ ਵੇਟ ਕਰੀ ਜਾਂਦੀ ਸੀ।
ਡਰ ਲੱਗਦਾ, ਇਹ ਤਾਂ ਕੱਪੜੇ ਵੀ ਇਹੋ ਜਿਹੇ ਨੇ ਤਿਲਕਣੇ, ਐ ਲੱਗਦਾ ਵੀ ਕਿਤੇ ਗਲਤ ਨਾ ਕੱਟਿਆ ਜਾਏ ਤੇ ਕਿਤੇ ਕਾਨ ਨਾ ਪੈ ਜਾਏ। ਤੇ ਚਲੋ ਗਾਇਜ਼।
ਡੰਡੇ ਨਾ ਸਿੱਟਿਓ, ਡੰਡੇ ਗਿਣਨੇ ਨੇ। ਹੈਂ? ਆਪਣੇ ਨਾ ਕਾਫੀ ਨੇ ਇਹਦੇ ਚ, ਆਪਾਂ ਨੂੰ ਫਿਰ ਪਤਾ ਲੱਗ ਜਾਊਗਾ।
ਇਹ ਡੰਡੇ ਸੱਚ ਇੱਕ ਭੈਣ ਕਹਿੰਦੀ ਸਾਨੂੰ ਡੰਡੇ ਭੇਜ ਦਿਓ, ਮਨੀ ਪਲਾਂਟ ਨੂੰ ਸਪੋਰਟ ਕਰਨੀ।
ਚਲੋ ਵਧੀਆ, ਤੁਸੀਂ ਸਾਨੂੰ ਦੱਸਤਾ।
ਸਾਨੂੰ ਭੇਜੋ ਐਡਰੈਸ। ਹੈਂ?
ਪੈਰਾਂ ਥੱਲੇ।
ਇਹ ਕਿੱਥੋਂ ਆਏ?
ਉਹ ਪਿੱਛੇ ਪਏ ਝਾੜੂ।
ਨਹੀਂ ਲਿਆ ਅੜੀਏ, ਮੈਂ ਇਸ ਤੋਂ ਬਾਅਦ ਤੁਹਾਨੂੰ ਲਾ ਹੀ ਲਵਾਂ ਅੜੀਏ ਮਸ਼ੀਨ। ਮੈਨੂੰ ਕਾਹਲੀ ਪੈ ਜਾਂਦੀ ਫਿਰ ਜਦੋਂ ਕੱਪੜੇ ਜੇ ਜ਼ਿਆਦਾ ਹੋ ਜਾਣਾ, ਫਿਰ ਧੋਤੇ ਵੀ ਨਹੀਂ ਜਾਂਦੇ। ਥਰੈਡਿੰਗ ਥਰੂਡਿੰਗ ਉੱਥੋਂ ਹੀ ਕਰਾਉਣ ਚੱਲਾਂਗੇ, ਹੁਣ ਤਾਂ ਨੇੜੇ ਜਿਹੇ ਕਰਾਵਾਂਗੇ ਉਹਦੇ ਤੀਆਂ ਦੇ। ਸਾਡੇ ਮੈਂਬਰ 12 ਕੁ 13 ਬਣਦੇ ਸੀਗੇ ਇਸ ਵਾਰ, ਪਰ ਫਿਰ ਵੀ ਕਰਦੇ ਕਰਾਂਦੇ ਉਹੀ ਗੱਲ ਵੀ ਸਾਰੇ ਕਹਿੰਦੇ ਕੋਈ ਨਹੀਂ, ਐਂਡ ਤੇ ਦੇਖੀਂ ਸਾਰੇ ਆਉਣਗੇ। ਤੇ ਹੁਣ ਸਾਡੇ 20 ਕੁ ਮੈਂਬਰ ਹੋ ਗਏ, ਇੰਨੇ ਕੁ ਬਹੁਤ ਨੇ ਸਾਨੂੰ, ਕਿਉਂਕਿ ਜ਼ਿਆਦਾ ਨਾ ਤਾਂ ਫਿਰ ਐਵੇਂ ਉਹ ਹੋ ਜਾਂਦਾ ਆ। ਅਸੀਂ ਇੰਨੇ ਕੁ ਵਧੀਆ ਇੰਜੋਏ ਕਰ ਲੈਂਦੇ ਆ।
ਹੈਲੋ।
ਚਲੋ ਗਾਇਜ਼, ਹੁਣ ਟਾਟਾ ਬਾਏ ਬਾਏ।
ਹੈਲੋ, ਹਾਂ।
ਆਪਾਂ ਹੁਣ ਕਰ ਲਈਏ ਆਪਣਾ ਕੰਮ। ਮੈਂ ਚੌਲ ਚੂਲ ਵੀ ਧਰਾਂ ਜਾ ਕੇ, ਪਾਣੀ ਗਰਮ ਹੋ ਗਿਆ ਹੋਣਾ।